ਜੀ ਸਾਰਿਆਂ ਨੂੰ, SIDHU FAMILY VLOGS ਵਿੱਚ ਤੁਹਾਡਾ ਸਵਾਗਤ ਹੈ ਤੇ ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ। ਤੇ ਆਪਾਂ ਲੈ ਕੇ ਆਏ ਬਹੁਤ ਹੀ ਸੋਹਣੇ ਤੇ ਬਹੁਤ ਹੀ ਘੱਟ ਪ੍ਰਾਈਸ ਵਿੱਚ ਸੂਟ। ਇਹ ਆਪਣਾ ਸੂਟ ਰੈਡੀ ਕਰਵਾਇਆ ਵਾ। ਵੇਖੋ, ਕਰੀਮ ਸਲਵਾਰ ਤੇ ਪੌਂਚੇ ਤੇ ਵਰਕ, ਬਾਟਮ ਤੇ ਵਰਕ ਆ ਨੇੜੇ ਦੀ ਆ, ਬਾਟਮ ਤੇ ਵਰਕ ਤੇ ਨਾਲ ਇਹਦੇ ਹੈਗੀ ਪ੍ਰਿੰਟਡ ਸ਼ਰਟ। ਵੇਖੋ, ਪ੍ਰਿੰਟਡ ਨਾਲ ਇਹਦੇ ਸ਼ਰਟ ਰਿਓਨ ਸਲਫ ਪ੍ਰਿੰਟ ਦੀ ਆ ਤੇ ਨਾਲ ਇਹਦਾ ਹੈਗਾ ਤਿੰਨ ਸ਼ੇਡ ਦਾ ਦੁਪੱਟਾ। ਵੇਖੋ, ਤਿੰਨ ਸ਼ੇਡ ਦੁਪੱਟਾ ਇਹਦੇ ਨਾਲ ਡਾਈ ਹੋਇਆ ਜੀ। ਤੇ ਇੱਕ ਆਹ ਹੈਗਾ ਆਲ ਓਵਰ ਪੀਸ, ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਹੋ। ਇਹ ਆਲ ਓਵਰ ਕਰਨਾ ਹੋਵੇ ਆਲ ਓਵਰ, ਪਲੇਨ ਦੁਪੱਟਾ ਜਿਹੜਾ ਮਰਜ਼ੀ ਕੰਟਰਾਸਟ ਕਰ ਲਓ ਇਹਦੇ ਨਾਲ, ਲੈਸ ਲੂਸ ਲਾ ਕੇ ਜਿੱਦਾਂ ਮਰਜ਼ੀ ਡਿਜ਼ਾਈਨ ਕਰ ਲਓ। ਤੇ ਵਧੀਆ ਲੱਗੇ ਵੀਡੀਓ, ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਅੱਗੇ ਜਰੂਰ ਸ਼ੇਅਰ ਕਰ ਦਿਆ ਕਰੋ ਤੇ ਜਿਹੜੇ ਨਵੇਂ ਵਿਊਅਰ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਤੇ ਜਿਹਨੂੰ ਵੀ ਸੂਟ ਸਾਡੇ ਪਸੰਦ ਆਉਣ, ਸਕਰੀਨਸ਼ਾਟ ਲੈ ਕੇ ਤੇ ਸਾਡੇ ਕੋਲ ਆਰਡਰ ਦੇ ਕੇ ਮੰਗਵਾ ਸਕਦੇ ਆ।